ਆ ਜਾਓ ਬਈ, ਆ ਜਾਓ ਪਿੱਛੇ ਪਿੱਛੇ ਆ ਜਾਓ।
ਠੀਕ ਹੈ ਮੈਮ।
ਆ ਜਾ ਪਿੱਛੇ ਬਈ।
ਹਾਂਜੀ, ਆਓ ਪਿੱਛੇ ਕਰਨ, ਪਿੱਛੇ। ਵੇਟ। ਹਾਂਜੀ ਮੈਮ, ਪਲੀਜ਼।
ਥੋੜਾ ਚੁੱਕ ਰੱਖੋ।
ਕੁਲਵਿੰਦਰ, ਥੋੜੀਆਂ ਚੇਅਰਸ ਮੰਗਵਾ ਲਓ।
ਹਾਂਜੀ।
ਮੈਡਮ, ਦੇਖਿਓ ਥੋੜਾ ਜਿਹਾ ਪਲੀਜ਼।
ਮੈਂ ਤਾਂ ਕਿਹਾ ਸਾਰੇ ਪਰਦੇ ਨਾ ਖੋਲੋ ਸਾਡੇ।
ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਹਾਂ ਕਰਕੇ, ਗੇੜਾ ਦੇ ਦੇ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਮੁਟਿਆਰੇ। ਦੇ ਵਿੱਚ ਪਿੱਪਲ ਪੱਤੀਆਂ ਵਾਲੀ, ਚੂੜਾ ਖਣਕੇ ਗਿੱਧਾ ਜੱਟੀਆਂ ਦਾ, ਵੇ ਸ਼ੌਕੀਨਾ ਕਰਕੇ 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 ਆਉਂਦਾ। ਦੇ ਵਿੱਚ ਚੂੜੀਆਂ ਨੇ ਕੱਚ ਦੀਆਂ, ਗੋਰੀਆਂ ਬਾਹਾਂ ਦੇ ਵਿੱਚ ਚੂੜੀਆਂ ਨੇ ਕੱਚ ਦੀਆਂ, ਬਣ ਕੇ ਨੱਚਦੀਆਂ ਅੱਜ ਮੇਰੇ ਨੱਚਦੀਆਂ, ਬੰਨ ਮੇਲਣਾ ਦੀਆਂ ਅੱਜ ਬਾਬਲ ਮੇਰੇ ਨੱਚਦੀਆਂ, ਮੇਰੇ ਨੱਚਦੀਆਂ। ਸੋਣ ਮਹੀਨਾ ਦੀਆਂ ਨੇ ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਲੀਆਂ, ਕੰਧਾਂ ਤੇ ਖੜਕਾਈਆਂ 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 ਗਿੱਧਾ ਪਾ ਲੀਆਂ। ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ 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 ਕਰਕੇ।
ਧੁੱਪ ਪੈਣ ਡਈ ਹੈ।
ਓਕੇ, ਥੱਲੇ ਪਿਆ ਕਰਦੇ ਫੇਰ। ਆਓ, ਆਓ, ਆਓ।
ਮੈਡਮ ਸੁਖਮਿੰਦਰ ਕੌਰ ਬਰਾੜ ਜੀ ਇਸ ਹਾਲ ਵਿੱਚ ਐਂਟਰੀ ਕਰ ਚੁੱਕੇ ਹਨ। ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਏ। ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਮੈਡਮ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਪ੍ਰੈਜ਼ੀਡੈਂਟ ਸੰਸਕਾਰ ਭਾਰਤੀ MC Dinanagar, Mrs Dimple, Asha Rani, Meesha Gupta, Mrs Indu Mahajan, ਬਹੁਤ ਸਾਰੇ ਮਹਿਮਾਨ ਜਿਹੜੇ ਆ ਇਸ ਹਾਲ ਦੇ ਵਿੱਚ ਸ਼ਿਰਕਤ ਕਰ ਰਹੇ ਆ। ਇਸ ਤੋਂ ਇਲਾਵਾ ਮੈਡਮ ਸੁਖਵਿੰਦਰ ਕੌਰ, ਬਾਬਾ ਨਾਮਦੇਵ ਯੂਨੀਵਰਸਿਟੀ ਕਾਲਜ ਕਿਸ਼ਨਕੋਟ ਤੋਂ ਸਾਡੇ ਵਿੱਚ ਪਹੁੰਚੇ ਨੇ। ਹੋਰ ਸਾਰੇ ਅਜੀਜ਼ ਮਹਿਮਾਨਾਂ ਦਾ ਹਾਲ ਦੇ ਵਿੱਚ ਹਾਰਦਿਕ ਸਵਾਗਤ ਹੈ। ਜ਼ੋਰਦਾਰ ਤਾੜੀਆਂ ਇੱਕ ਵਾਰੀ ਫਿਰ ਆਏ ਹੋਏ ਮਹਿਮਾਨਾਂ ਦੇ ਨਾਂ ਤੇ ਤੇ ਆਪਣੇ ਆਪ ਦੇ ਨਾਂ ਤੇ। ਮੈਡਮ, ਇਹ ਜਿਹੜਾ ਤੀਆਂ ਦਾ ਮੇਲਾ, ਬੇਸ਼ੱਕ ਸਾਵਣ ਮਹੀਨਾ ਲੰਘ ਚੁੱਕਾ ਹੈ, ਪਰ ਤੀਆਂ ਦਾ ਮੇਲਾ ਮਨਾ ਲਈਏ। ਇਸ ਕਰਕੇ ਬੇਸ਼ੱਕ ਭਾਦੋਂ ਦਾ ਮਹੀਨਾ ਹੈ, ਪਰ ਜਿਹੜੀ ਰੁੱਤ ਹੈ, ਮੈਨੂੰ ਲੱਗਦਾ ਕਿ ਸਾਵਣ ਵਾਲੀ। ਕੱਲ੍ਹ ਹੀ ਅਜੇ ਬੱਦਲ ਗਰਜ ਰਹੇ ਸੀ, ਅੱਜ ਵੀ ਅਸੀਂ ਡਰ ਰਹੇ ਸੀ ਕਿ ਕਿਤੇ ਬੱਦਲ ਨਾ ਆ ਜਾਏ ਜਾਂ ਸਾਡਾ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਕੋਈ ਵਿਘਨ ਨਾ ਪੈ ਜਾਏ। ਪਰਮਾਤਮਾ ਨੇ ਸਾਥ ਦਿੱਤਾ ਹੈ। ਗਰਮੀ ਫਿਰ ਵੀ ਪਰਮਾਤਮਾ ਦਾ ਸਾਥ ਰਿਹਾ। ਬੜੇ ਵਧੀਆ ਤਰੀਕੇ ਦੇ ਨਾਲ ਸਾਡਾ ਇਹ ਪ੍ਰੋਗਰਾਮ ਚੱਲ ਰਿਹਾ ਹੈ, ਬੜੀ ਅੱਛੀ ਤਰ੍ਹਾਂ ਜਿਹੜਾ ਆ ਉਹ ਨੇਪਰੇ ਚੜ੍ਹੇਗਾ। ਸੋ ਸਭ ਤੋਂ ਪਹਿਲਾਂ ਮੈਡਮ ਸੁੱਖੀ ਬਰਾੜ ਜੀ ਨੂੰ
ਹਾਂਜੀ ਮੈਮ।
ਗੁਲਦਸਤਾ ਦਿੱਤਾ ਜਾ ਰਿਹਾ ਹੈ।
ॐ सर्वे भवन्तु सुखिनः, सर्वे सन्तु निरामयाः, कश्चित् दुःखभाग् भवेत्। सद्गमय, अमृतं गमय। ॐ ॐ सर्वे भवन्तु सुखिनः, सर्वे सन्तु निरामयाः।
ਸ਼ਾਂਤੀ ਸਾ।
ਮੁਖ ਵਿਖਾਇਆ, ਨਿੱਤਣ ਮਾਣੀ ਜਿੰਦ ਨੂੰ ਤੂੰ ਚੋਰਾ ਲਾਇਆ। ਬਾਕੀ ਕੋਲਾਂ ਫੂਕੀਆਂ ਦਾ ਕਾਕੁਰ ਲਾਇਆ। ਸੋਹਣ ਮਹੀਨਾ ਆ ਗਿਆ, ਮਾਹੀ ਨਾ ਆਇਆ। ਸੋਹਣ ਮਹੀਨਾ ਆ ਗਿਆ, ਮਾਹੀ ਨਾ ਆਇਆ। ਦਮਾਂ ਦਿਆਂ ਲੋਭੀਆਂ ਵੇ ਹਾਂ, ਵੇ ਸਾਡੇ ਘਰ ਅੰਦਰ ਕਾਹਦੀ ਵੇ ਜੋਬਨ ਦੀਆਂ ਅਣਮੁੱਲੀਆਂ ਤੁਹਾਨੂੰ ਕੀ। ਮੇਰਾ ਸੋਹਣਾ ਮਾਹੀ ਆ ਜਾ, ਓ, ਓ। ਮਿੱਟੀ ਦਾ ਮੈਂ
ਕਰਦਾ ਏ ਪਿਆਰ, ਨੀ ਕਦੀ ਮਾਰਦਾ ਏ ਛਮ ਕਦੀ ਮਾਰ।
ਮਾਝਾ ਤੇ ਮਾਲਵਾ ਦੁਆਬਾ ਸਾਰਾ ਨੱਚਦਾ ਏ ਪਿਆਰ ਵਾਲੀ ਐਸੀ ਬੋਲੀ ਪਾ ਦਿਆਂ। ਮਾਝਾ ਤੇ ਮਾਲਵਾ ਦੁਆਬਾ ਸਾਰਾ ਨੱਚਦਾ ਏ ਪਿਆਰ ਵਾਲੀ ਐਸੀ ਬੋਲੀ ਪਾ ਦਿਆਂ। ਮੈਂ ਹਿੰਦ ਨਾਲ ਪਾਕ ਨੂੰ ਵੀ ਜੋੜਦਾ, ਕਰੀ ਤੂੰ ਜ਼ਮਾਨਾ ਜ਼ਰਾ ਗੌਰ ਵੇ।
ਬੱਲੇ ਬੱਲੇ ਕੀ ਤੇਰੀ ਲੱਕ ਦੇ, ਸਾਰੇ ਪਾਸੇ ਚਰਚੇ ਜੱਟੀ ਕਾਲਿਆਂ ਨੂੰ ਫਿਕਰ। ਹਾਏ ਮੋਰਾਂ ਦੀ ਵਿਗੜ ਗਈ ਚਾਲ ਵੇਖ ਤੇਰੀ ਤੋਰ ਕੁੜੇ, ਸੋਖੀ ਹੋਏ ਨੀ ਭਾਲ ਤੇ ਇੱਕ ਤੇਰੀ ਲੋਰ ਕੁੜੇ, ਉਮਰਾਂ ਦਾ ਹੋਇਆ ਬੁਰਾ ਹਾਲ ਚੱਲ ਗੀਤ ਤੇਰੀ ਟੋਰ ਤੇ।
ਦਿਲ ਨੀ ਦਿਮਾਗਾ ਚ ਨਾ ਵੱਸਦੀ, ਐ ਨਾਲ ਵਿਕਦੀਆਂ ਕਾਰ ਵੇ।
ਵੇ ਅੱਗ ਪਾਣੀ ਜਹਾਨ।
ਓਏ ਅੱਗ ਪਾਣੀ, ਨੀ ਅੱਗ ਪਾਣੀ ਜਹਾਨ।
ਅੰਮ੍ਰਿਤਸਰੇ ਦੇ ਪਾਪੜ ਵੇ ਮੈਂ ਖਾਂਦੀ ਆਂ, ਅੰਮ੍ਰਿਤਸਰੇ ਦੇ ਪਾਪੜ ਵੇ ਮੈਂ ਖਾਂਦੀ ਆਂ, ਤੂੰ ਕਰੇ ਮੈਂ ਔਕੜ ਵੇ ਮੈਂ ਖਾਂਦੀ ਆਂ, ਛਮਕ ਛਮਕ ਤੇਰੀ ਬੋਲੀ ਮੇਰੇ ਲੱਕ ਦੀ ਦੁੱਪਟੇ ਵੇ ਲੱਕ ਜੇ ਤੂੰ ਰੱਖਣਾ ਏ, ਲੱਕ ਜੇ ਤੂੰ ਕੱਟਣਾ ਏ।
ਨਾਲ ਰਹਿਣਾ ਕੱਸਿਆਂ ਦੀ ਬਹੁਤਾ ਹੀ ਕੱਸੇ ਨਾ, ਨਾਲ ਰਹਿਣਾ ਜੱਟੀਆਂ ਦੀ ਬਹੁਤਾ ਹੀ ਕੱਸੇ ਨਾ।
ਨੀ ਪਾਲ ਕੇ ਬਨੇਰੇ ਤੇ ਰੱਖਨੀ ਆਂ, ਪੱਟੀ ਪਾਲ ਕੇ ਬਨੇਰੇ ਤੇ ਰੱਖਨੀ ਆਂ, ਬੱਲੀ ਭੁੱਲ ਨਾ ਜਾਵੇ ਚੰਨ ਮੇਰਾ, ਹਾਏ ਨੀ ਪੱਟੀ ਪਾਲ ਕੇ ਬਨੇਰੇ ਤੇ ਰੱਖਨੀ ਆਂ।
ਮੇਰੇ ਨਾਲ ਬੈਠੇ ਨੇ ਤਮਾਮ ਐਮਸੀਜ਼ ਜਿਹੜੇ ਇਸ ਸ਼ਹਿਰ ਦੀਆਂ ਉੱਘੀਆਂ ਸ਼ਖਸੀਅਤਾਂ ਦੇ ਰੂਪ ਦੇ ਵਿੱਚ ਇੱਥੇ ਹਾਜ਼ਰ ਨੇ। ਤੇ ਸਭ ਤੋਂ ਜ਼ਿਆਦਾ ਮੈਂ ਸ਼ੁਕਰਗੁਜ਼ਾਰ ਹਾਂ ਕੁਲਵਿੰਦਰ ਜੀ, ਕਿਉਂਕਿ ਸਾਡਾ ਮੇਰਾ ਖਿਆਲ 15-20 ਸਾਲ ਦਾ ਵਾਸਤਾ ਹੈ ਆਪਸ ਦੇ ਵਿੱਚ। ਐਂਡ ਮੈਂ ਕੁਲਵਿੰਦਰ ਦੇ
ਜ਼ੋਰਦਾਰ ਤਾਲੀਆਂ।
ਹਾਂਜੀ।
ਤੇ ਮੁੱਖ ਮਹਿਮਾਨ ਤੇ ਸਾਡੇ ਡਾਕਟਰੀਆਂ।
ਹਾਂਜੀ ਮੈਮ।
ਤਾਲੀਆਂ ਰੁਕਣੀ ਨਹੀਂ ਚਾਹੀਦੀਆਂ।
ਮੈਡਮ, ਸਾਹਮਣੇ ਪਲੀਜ਼। ਵੇਟ। ਠੀਕ ਹੈ ਜੀ।
ਜੋ ਕਿ ਨੇ ਟੈਗ, ਬਹੁਤ ਅੱਛੀ ਇਹਨਾਂ ਦੀ ਪਰਫਾਰਮੈਂਸ।
ਹਾਂਜੀ, ਸਾਹਮਣੇ।
ਜਿਨ੍ਹਾਂ ਨੇ ਬਾਖੂਬੀ ਅੱਜ ਦਾ ਫੰਕਸ਼ਨ ਕੀਤਾ। ਬਹੁਤ ਅੱਛਾ ਡਾਂਸ, ਬਹੁਤ ਅੱਛਾ ਜਵਾਬ। ਸਾਡੇ ਜੱਜਸ ਨੂੰ ਇਹਨਾਂ ਨੇ ਮੋਹ ਲਿਆ। ਇਹਨਾਂ ਦੀ ਅੱਜ ਦੀ ਪਰਫਾਰਮੈਂਸ ਦੇ ਸਦਕਾ ਇਹਨਾਂ ਨੂੰ ਮਿਸ ਤੀਜ ਦਾ ਟੈਗ ਦਿੱਤਾ ਜਾ ਰਿਹਾ। ਬਹੁਤ ਹੀ ਸੋਹਣੇ ਫੁਲਕਾਰੀ ਦੇ ਨਾਲ।
ਹਾਂਜੀ ਮੈਮ।
ਸਾਡੇ ਅੱਜ ਦੇ ਮੁੱਖ ਮਹਿਮਾਨ ਇਹਨਾਂ ਨੂੰ ਪ੍ਰਾਈਜ਼ ਦਿੰਦੇ ਹੋਏ।
ਹਾਂਜੀ ਸਾਹਮਣੇ ਪਲੀਜ਼ ਮੈਮ।
ਨਾਲ ਸਾਡੇ ਸਾਰੇ ਜੱਜਸ ਤੇ ਸਾਡੇ ਸਾਰੇ ਮਹਿਮਾਨ। ਸਾਡੇ ਜੱਜ ਸਾਹਿਬਾਨ ਮਿਸ ਕੁਲਵਿੰਦਰ ਕੌਰ ਐਂਡ ਮਿਸ ਸੁਖਵਿੰਦਰ।
ਵੇਟ। ਓਕੇ। ਆ ਜਾਓ ਮੈਡਮ, ਆ ਜਾਓ।
ਇਹਨਾਂ ਲਈ ਵੀ ਜ਼ੋਰਦਾਰ ਤਾਲੀਆਂ।
ਹਾਂਜੀ ਮੈਮ। ਮੈਡਮ, ਸਾਹਮਣੇ।
ਜੀ, ਮੈਂ ਡਿਪਾਰਟਮੈਂਟ, ਇਹਨਾਂ ਲਈ ਵੀ ਜ਼ੋਰਦਾਰ ਤਾਲੀਆਂ।
ਹਾਂਜੀ ਮੈਮ।
ਕੋਆਰਡੀਨੇਟਰ।
Yes ma'am. Wait ਕਰੋ।
ਹਾਂਜੀ ਮੈਮ, ਸਾਹਮਣੇ।
ਜ਼ੋਰਦਾਰ ਤਾਲੀਆਂ ਇਹਨਾਂ ਦੇ ਲਈ।
ਠੀਕ ਹੈ ਜੀ।
ਇਹ ਦੋ ਜੱਜ ਮਿਸਿਸ ਕੁਲਵਿੰਦਰ ਕੌਰ ਐਂਡ ਮਿਸਿਸ ਸੁਖਵਿੰਦਰ ਕੌਰ, ਜ਼ੋਰਦਾਰ ਤਾਲੀਆਂ ਇਹਨਾਂ ਲਈ। ਸਮਾਂ ਸਾਡੇ ਅੱਜ ਦੇ ਫੰਕਸ਼ਨ ਲਈ ਦਿੱਤਾ। ਇਹ ਜਾਣਦੇ ਹਾਂ ਕਿ ਇਹ ਬਹੁਤ ਵੱਡੇ ਸ਼ਖਸੀਅਤ ਨੇ, ਇਹਨਾਂ ਨੇ ਸਾਡੇ ਕਾਲਜ 'ਚ ਚਰਨ ਪਾਏ।
ਹਾਂਜੀ ਮੈਮ।
ਆਪਾਂ ਇਹਨਾਂ ਦੇ ਆਭਾਰੀ ਰਹਾਂਗੇ। ਜ਼ੋਰਦਾਰ ਤਾਲੀਆਂ। ਸਾਨੂੰ ਤੁਹਾਡੀ ਹਮੇਸ਼ਾ ਹੀ ਗਾਈਡੈਂਸ, ਹਮੇਸ਼ਾ ਹੀ ਪਿਆਰ ਦੀ ਜ਼ਰੂਰਤ ਰਹੀ ਮੈਮ ਦੇ ਲਈ।
ਓਕੇ ਜੀ। Yes, yes ma'am.
ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਮਾਣ ਵਧਾਇਆ ਜਾਏ। ਇੰਨੀ ਵੱਡੀ ਸ਼ਖਸੀਅਤ ਅੱਜ ਸਾਡੇ ਕਾਲਜ 'ਚ ਪਧਾਰੀ ਹੈ, ਇਹ ਸਾਡੇ ਲਈ ਇਸ ਤੋਂ ਵੱਧ ਮਾਣ ਦੀ ਗੱਲ ਨਹੀਂ। ਰਿਸਰਚ ਵਰਕ ਇਹਨਾਂ ਨੇ ਕੀਤਾ ਹੋਇਆ ਤੇ ਨਾਲ ਦੇ ਨਾਲ ਬਹੁਤ ਸਾਰੇ NGOs, ਬਹੁਤ ਸਾਰੇ ਡਿਪਾਰਟਮੈਂਟਸ।
ਜੀ ਮੈਮ, ਅੱਜ ਦੀਨਾਨਗਰ 'ਚ ਪਹੁੰਚੇ ਹੋ, ਸ਼ਾਂਤੀ ਦੇਵੀ ਆਰੀਆ ਮਹਿਲਾ ਕਾਲਜ ਵਿੱਚ ਤੀਆਂ ਤਿਉਹਾਰ ਮਨਾਇਆ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਫਾਸਟ ਵੇ ਦੇਖ ਰਹੇ ਤਮਾਮ ਮੇਰੇ ਪੰਜਾਬੀ ਸੱਭਿਆਚਾਰਕ ਸਰੋਤਿਆਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਪਹਿਲੀ ਵਾਰੀ ਵੇਖਿਆ ਕਿਉਂਕਿ ਮੈਂ ਇੱਥੇ ਆਈ ਹਾਂ ਤਾਂ ਮੇਰੇ ਇੱਕ ਫਰੈਂਡ ਨੇ ਕੁਲਵਿੰਦਰ, ਜਿਹੜੇ ਆਪ ਬਹੁਤ ਸੁਰੀਲੇ ਗਾਇਕ ਨੇ। ਸਾਰਾ ਸਟਾਫ ਐਂਡ ਪ੍ਰੋਗਰਾਮ, ਸੱਚੀ ਕਹਿਣੀ ਹੈ, ਮੈਂ ਇੰਨੀਆਂ ਯੂਨੀਵਰਸਿਟੀ ਕਾਲਜ ਦੇ ਵਿੱਚ ਜਾਂਦੀ ਹਾਂ ਪਰ ਐਡਾ ਵਧੀਆ ਪ੍ਰੋਗਰਾਮ, ਵੈਲ ਆਰਗੇਨਾਈਜ਼ਡ, ਇੱਕ ਇੱਕ ਫਜ਼ਾਵਾਂ 'ਚ, ਹਵਾਵਾਂ 'ਚ, ਇੱਕ ਇੱਕ ਤਿਣਕੇ 'ਚ ਐਂ ਲੱਗਦਾ ਸੀ ਸਾਰਾ ਸ਼ਹਿਦ, ਸਾਰਾ ਮਿਸ਼ਰੀ ਘੁਲੀ ਹੋਈ ਹੈ। ਬਹੁਤ ਵਧੀਆ ਪਰਫਾਰਮੈਂਸਸ ਬੱਚਿਆਂ ਦੀਆਂ ਸੀਗੀਆਂ। I really appreciate that. ਪਰਮਾਤਮਾ ਕਰੇ ਇਸ ਕਾਲਜ ਨੂੰ ਹੋਰ ਇਹੋ ਜਿਹੇ ਪ੍ਰੋਫੈਸਰ ਮਿਲਣ ਕੁਲਵਿੰਦਰ ਵਰਗੇ। ਸਾਰਾ ਸਮੁੱਚਾ ਸਟਾਫ, ਮੈਡਮ ਪ੍ਰਿੰਸੀਪਲ, ਸਮੁੱਚੀ ਮੈਨੇਜਮੈਂਟ, MC ਸਾਰੇ ਆਏ ਹੋਏ ਸੀ ਤੁਹਾਡੇ ਦੀਨਾਨਗਰ ਦੇ। ਔਰ ਦੀਨਾਨਗਰ ਆ ਕੇ ਸੱਚੀ ਬਹੁਤ ਠੰਡ ਪਈ ਹੈ, ਹੈ ਵੀ ਪਹਾੜਾਂ ਦੇ ਨੇੜੇ ਪਰ ਦਿਲੋਂ ਠੰਡ ਪਈ। Thank you.
Madam, ਹਾਲਾਤਾਂ ਨੂੰ ਦੇਖਦੇ ਲੋਕ ਆਪਣੀਆਂ ਬੱਚੀਆਂ ਨੂੰ ਬਾਹਰ ਭੇਜਣ ਤੋਂ, ਬਾਹਰ ਪੜ੍ਹਾਉਣ ਤੋਂ ਕਤਰਾਉਂਦੇ ਪਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ 6 ਮਹੀਨੇ ਕੈਨੇਡਾ ਹੁੰਦੀ ਹਾਂ, 6 ਇੱਥੇ। ਮੈਂ ਇਹ ਕਹੂੰਗੀ ਬੱਚਿਆਂ ਨੂੰ ਬਾਹਰ BA ਤੋਂ ਪਹਿਲਾਂ ਬਿਲਕੁਲ ਨਾ ਭੇਜੋ। ਬਾਹਰ ਬਹੁਤ ਮਾੜੇ ਹਾਲਾਤ ਨੇ। ਬੱਚੀਆਂ ਤਾਂ ਉੱਥੋਂ ਇੱਥੇ ਨਹੀਂ ਕੰਟਰੋਲ ਹੁੰਦੀਆਂ, ਬਾਹਰ ਜੋ ਮੈਂ ਮਾੜੇ ਹਾਲਾਤ ਬੱਚੀਆਂ ਦੇ ਦੇਖੇ ਨੇ, ਕਿਉਂਕਿ ਉਹਨਾਂ ਨੂੰ ਆਜ਼ਾਦੀ ਹੋ ਜਾਂਦੀ ਹੈ। ਬੱਚਿਆਂ ਨੂੰ ਪਲੀਜ਼ ਐਜੂਕੇਟ ਕਰਕੇ 22-23 ਸਾਲ ਤੋਂ ਪਹਿਲਾਂ ਕੁੜੀਆਂ ਨੂੰ ਤਾਂ ਬਿਲਕੁਲ ਬਾਹਰ ਨਾ ਭੇਜਿਓ, ਬਿਲਕੁਲ ਨਾ ਭੇਜਿਓ।
ਸੋਸ਼ਲ ਮੀਡੀਆ ਬਾਰੇ ਤੁਸੀਂ ਗੱਲ ਕੀਤੀ ਹੈ, ਬੱਚਿਆਂ ਨੂੰ ਇੱਕ ਮੈਸੇਜ ਦਿੱਤਾ, ਰੀਲਾਂ ਜਿਹੜੀਆਂ ਬਣਾਉਂਦੀਆਂ ਨੇ, ਇਸ ਤਰ੍ਹਾਂ ਰੀਲਾਂ ਬਣਾਉਣ ਜਿਹੜੀ ਕੋਈ ਕਿਸੇ ਨੂੰ ਕੋਈ ਮੈਸੇਜ ਦਿੱਤਾ ਜਾਵੇ ਕਿ ਜਾਂ ਜਿਹੜੀਆਂ ਇਸ ਤਰ੍ਹਾਂ ਦੀ ਗਲਤ ਬਣਾ ਕੇ ਵੀਡੀਓ ਜਿਹੜੀ ਪਾਉਂਦੀ ਉਹਨਾਂ ਬਾਰੇ?
ਦੇਖੋ, ਮੈਂ ਹਮੇਸ਼ਾ ਹੀ ਕੰਡੈਮ ਕਰਦੀ ਹਾਂ, ਮੈਂ ਹੁਣ ਵੀ ਕੰਡੈਮ ਕਰਦੀ ਹਾਂ ਵੀ ਸੋਸ਼ਲ ਮੀਡੀਆ ਦੇ ਵਿੱਚ ਵਿਊਜ਼ ਲੈਣ ਦੀਆਂ ਮਾਰੀਆਂ ਕੁੜੀਆਂ ਨੇ ਸ਼ਰਮ ਹਯਾ, ਆਪਦਾ ਔਰਤਪਣ ਸੀ ਜਿਹੜਾ ਛਿੱਕੇ ਟੰਗਤਾ। ਬਜ਼ੁਰਗ ਔਰਤਾਂ ਵੀ 80-80 ਸਾਲ ਦੀਆਂ ਗੰਦੇ ਐਕਸ਼ਨ ਕਰਕੇ, ਵਿਊਜ਼ ਲੈਣ ਕਰਕੇ, ਫਿੱਟੇ ਮੂੰਹ ਉਹਨਾਂ ਦੇ। ਮੈਂ ਇਹੀ ਕਹੂੰਗੀ ਜਿਹੜੀਆਂ ਇਹੋ ਜਿਹੀਆਂ ਗੰਦੀਆਂ ਰੀਲਾਂ ਪਾ ਕੇ ਸਾਡੇ ਸਮਾਜ ਨੂੰ ਢਾਹ ਲਾ ਰਹੀਆਂ, ਸਾਡੇ ਵਿਰਸੇ ਨੂੰ ਢਾਹ ਲਾ ਰਹੀਆਂ, ਸਾਡੇ ਸੰਸਕਾਰਾਂ ਨੂੰ, ਉਹਨਾਂ ਨੂੰ ਕਹਾਂ ਥੋੜ੍ਹੀ ਬਹੁਤੀ ਸ਼ਰਮ ਕਰੋ, ਤੁਹਾਡੇ ਵੀ ਧੀਆਂ ਨੇ, ਭੈਣਾਂ ਨੇ, ਇਹੋ ਜਿਹੀਆਂ ਰੀਲਾਂ ਆਪਾਂ ਦੇਖ ਹੀ ਨਹੀਂ ਸਕਦੇ। ਸੋ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਵੀ ਇਹੋ ਜਿਹੇ ਲੋਕਾਂ ਨੂੰ ਐਨਕਰੇਜ, ਵਿਊਜ਼ ਤੁਸੀਂ ਗੰਦੀ ਆ ਜੇ ਤੁਹਾਡੇ ਕੋਲੇ ਰੀਲ, ਤੁਸੀਂ ਲੱਖਾਂ ਵਿਊਜ਼ ਕਰਦੇ ਨੇ, ਜੇ ਚੰਗੀ ਕੋਈ ਪੰਜਾਬੀ ਦੀ ਅੱਜ ਤੁਸੀਂ ਐਂ ਗਾਂਹ ਕੱਢ ਦਿੰਦੇ ਹੋ, ਸਲਿੱਪ ਕਰਦੇ ਹੋ, ਤਾਂ ਤੁਹਾਡਾ ਵੀ ਕਸੂਰ ਹੈ ਬਰਾਬਰ ਵਿੱਚ।